ਭਗਵੰਤ ਮਾਨ ਉਹਨੇ ਕਹਿੰਦੇ ਹੁੰਦੇ ਸੀ ਸਾਡੀ ਸਰਕਾਰ ਬਣਾਓ, ਅਸੀਂ ਵੀਹ ਹਜ਼ਾਰ ਜਿਹੜਾ ਮੁਆਵਜ਼ਾ, ਜਿਹੜੀ ਫਸਲ ਖਰਾਬ ਹੋਊਗੀ ਪ੍ਰਤੀ ਕਿੱਲੇ ਦਾ ਵੀਹ ਹਜ਼ਾਰ ਮੁਆਵਜ਼ਾ ਦੇਵਾਂਗੇ। ਤੇ ਇਹ ਬੰਦਿਆਂ ਨੇ ਕੀ ਕੀਤਾ, ਪੈਂਹਠ ਸੌ ਰੁਪਈਆ ਮੁਆਵਜ਼ਾ ਦਿੱਤਾ।
ਜੀ
ਪੈਂਹਠ ਸੌ ਵੀ ਬਹੁਤ ਘੱਟ ਨੂੰ ਦਿੱਤਾ ਜੀ। ਉਹ ਵੀ ਅੱਜ ਵਿਚਾਰੇ ਜਿਨ੍ਹਾਂ ਦੇ ਪਿਛਲੀਆਂ ਕਣਕਾਂ ਝੋਨੇ ਖਰਾਬ ਹੋਏ ਨੇ, ਉਹਨਾਂ ਦਾ ਅੱਜ ਤੱਕ ਮੁਆਵਜ਼ਾ ਨਹੀਂ ਆਇਆ। ਦੁਬਾਰਾ ਫੇਰ ਨੁਕਸਾਨ ਹੋ ਗਿਆ, ਉਹਨਾਂ ਦਾ ਵੀ ਨਹੀਂ ਆਇਆ। ਇਹ ਕਹਿੰਦੇ ਅਸੀਂ ਦਿੱਲੀ 'ਚ ਵੀਹ ਹਜ਼ਾਰ ਕਰੋੜ ਰੁਪਈਆ, ਸੋਰੀ ਵੀਹ ਹਜ਼ਾਰ ਰੁਪਈਆ ਇੱਕ ਮੁਆਵਜ਼ਾ ਦਿੰਦੇ ਹਾਂ ਕਿੱਲੇ ਦੇ ਹਿਸਾਬ ਨਾਲ ਕਿਸਾਨਾਂ ਦੀ ਫਸਲ ਦਾ ਜਿਹੜਾ ਨੁਕਸਾਨ ਹੁੰਦਾ। ਇਹ ਇੱਥੇ ਕਿਉਂ ਨਹੀਂ ਦਿੰਦੇ? ਬੜੀਆਂ ਗੱਲਾਂ ਕਰਦੇ ਸੀ, ਦੇਣ ਜੇ ਸੱਚੇ ਸੁੱਚੇ ਨੇ।
ਜੀ ਬਿਲਕੁਲ।
ਸੋ ਇਹ ਤਾਂ ਬਹੁਤ ਗਲਤ ਹੋ ਰਿਹਾ ਜੀ, ਇਹਨਾਂ ਦੀ ਸਰਕਾਰ ਬਹੁਤੀ ਲੰਬੀ ਨਹੀਂ ਚੱਲਣੀ ਹੈਗੀ।
ਇੱਕ ਆਪਾਂ ਆਵਾਂਗੇ, ਜਿਵੇਂ ਤੁਹਾਡੇ ਪਿਤਾ ਸ਼ਹੀਦ ਹੋਏ, ਉਹ ਤੋਂ ਬਾਅਦ ਤੁਹਾਡੇ ਪਿੰਡ 'ਚ ਜ਼ਿਆਦਾ ਲੋਕ ਆਏ, ਜ਼ਿਆਦਾ ਅੰਦੋਲਨ ਨਾਲ ਜੁੜੇ ਕਿ ਉੱਥੇ ਡਰ ਗਏ ਲੋਕ?
ਦੇਖੋ ਜੀ, ਡਰ ਤਾਂ ਪਤਾ ਨਹੀਂ ਕਾਹਦਾ ਇਹ ਲੋਕਾਂ ਨੂੰ, ਵੈਸੇ ਆਪਣੇ ਹੱਕਾਂ ਲਈ ਤਾਂ ਨਿ- ਨਿਕਲਣਾ ਪੈਣਾ ਮੂਹਰੇ।
ਤੁਹਾਡੇ ਪਿੰਡੋਂ ਵਧੇ ਕਿਸਾਨ ਆਉਣੇ ਕਿ ਘਟੇ?
ਨਾ ਜੀ, ਜੇ ਮੈਂ ਆਹ ਅੰਦੋਲਨ ਦੀ ਗੱਲ ਕਰਾਂ, ਆਹ ਅੰਦੋਲਨ 'ਚ ਮੈਂ ਪਹਿਲਾ ਬੰਦਾ ਜਿਹੜਾ ਮੈਂ ਮੋਟਰਸਾਈਕਲ ਚੱਕ ਕੇ ਇੱਥੇ ਅੰਦੋਲਨ 'ਚ ਆਇਆ।
ਜੀ।
ਪਹਿਲਾਂ ਮੇਰਾ ਮਨ ਨਹੀਂ ਕਰਦਾ ਤੇ ਮੈਂ ਦੁਖੀ ਸੀ, ਕਿਉਂਕਿ ਮੈਂ ਇੱਕ ਪਿਓ ਗਵਾਇਆ, ਮੇਰੀ ਕੋਈ ਸਾਰ ਨਹੀਂ ਲੈਂਦਾ ਹੈਗਾ ਜੀ। ਨੌਕਰੀਆਂ ਮੁਆਵਜ਼ੇ ਨੂੰ ਇਹ ਕਹਿੰਦੇ ਸੀ ਆ ਤੇਲੰਗਾਨਾ ਦਾ ਤਿੰਨ ਲੱਖ ਮੁਆਵਜ਼ਾ, ਉਹ ਨਹੀਂ ਮਿਲਿਆ। ਦਰ ਦਰ ਉੱਥੇ ਲੰਬੀ ਧਰਨਾ ਲੱਗਿਆ ਹੋਇਆ ਸ਼ਹੀਦ ਪਿਸਾ- ਆਪਣੇ ਸ਼ਹੀਦ ਕਿਸਾਨਾਂ ਦੇ ਪਰਿਵਾਰਾਂ ਦਾ, ਚਾਰ ਸੌ ਪਰਿਵਾਰਾਂ ਦਾ, ਦਰ ਦਰ ਧੱਕੇ ਖਾਂਦੇ ਆ। ਪਿੰਡ ਖੁੱਡੀਆਂ ਖੇਤੀਬਾੜੀ ਮੰਤਰੀ ਦੇ ਧਰਨਾ ਲੱਗਿਆ, ਕੋਈ ਸੁਣਵਾਈ ਨਹੀਂ ਹੈਗੀ। ਤੇ ਜੀ ਹੁਣ ਆਪਣੇ ਚ ਅਣਖ ਹੋਣੀ ਚਾਹੀਦੀ ਆ।
ਜੀ।
ਆਪਾਂ ਜੀ ਆਪਾਂ ਪੰਜਾਬ ਨੂੰ ਪਿਆਰ ਕਰਦੇ ਆ, ਪੰਜਾਬ ਨੂੰ ਬਚਾਉਣਾ ਤਾਂ ਆਪਾਂ ਨਿੱਤਰ ਕੇ ਆਪ ਆ ਸਕਦੇ ਆ, ਕਿਸੇ ਦੇ ਆਪਾਂ ਮੂੰਹ ਵੱਲੀ ਤਾਂ ਝਾਕ ਨਹੀਂ ਸਕਦੇ। ਮੈਂ ਤਾਂ ਹੁਣ ਕਿਸੇ ਦੇ ਮੂੰਹ ਵੱਲੀ ਝਾਕਦਾ ਨਹੀਂ ਕਿ ਭਾਈ ਆ ਜਾ ਬਾਈ ਚੱਲੀ ਆਪਾਂ ਧਰਨੇ ਤੇ ਜਾਣਾ। ਅਗਲੇ ਨੇ ਕਹਿਣਾ ਮੈਂ ਆਹ ਕੰਮ ਕਰਨਾ, ਮੈਂ ਉਹ ਕਰਨਾ। ਜਦੋਂ ਬੰਦਾ ਮਰ ਜਾਂਦਾ, ਕੰਮ ਤਾਂ ਫਿਰ ਵੀ ਬਾਅਦ ਚੋਂ ਚੱਲਦੇ ਹੀ ਰਹਿੰਦੇ ਨੇ। ਇਸ ਕਰਕੇ ਜਿਹੜੇ ਆਪਣੇ ਹੱਕ ਨੇ, ਇਹ ਲੋਕਾਂ ਨੂੰ ਸੂਝ-ਬੂਝ ਨਾਲ ਉੱਠਣਾ ਪੈਣਾ। ਹੁਣ ਆਪਣੇ ਨੌਜਵਾਨ ਨੇ ਵਿਚਾਰੇ ਕਿਵੇਂ ਚਿੱਟੇ ਨਾਲ ਜਾਂ ਨਸ਼ਿਆਂ ਨਾਲ ਮਾਰੇ ਨੇ। ਮੈਂ ਉਹਨਾਂ ਨੂੰ ਵੀ ਅਪੀਲ ਕਰਦਾ ਹੱਥ ਜੋੜ ਕੇ ਕਿ ਭਾਈ ਤੁਸੀਂ ਆਪਣੇ ਜੇ ਮਰਨਾ, ਤੁਸੀਂ ਮੌਤ ਮਰਨਾ ਆਪਣੇ ਪੰਜਾਬ ਲਈ, ਪੰਜਾਬ ਦੇ ਹੱਕਾਂ ਲਈ, ਪੰਜਾਬ ਦੇ ਲੋਕਾਂ ਲਈ ਮਰੋ। ਠੀਕ ਆ ਜੀ। ਉਹ ਤੋਂ ਬਾਅਦ ਦੇਖੋ ਜੀ, ਮਾਤਾ ਮੇਰੀ ਬਿਮਾਰ ਆ ਜੀ, ਪਰਸੋਂ ਪੀਜੀਆਈ 'ਚ ਮੈਂ ਟੈਸਟ ਕਰਵਾ ਕੇ ਆਇਆ, ਉਹਨੂੰ ਲਈ ਫਿਰਦਾ ਮੈਂ ਮਾਤਾ ਨੂੰ ਬਿਮਾਰ ਨੂੰ।
ਜਦੋਂ ਤੁਸੀਂ ਆਏ ਉਹਨਾਂ ਨੇ ਕੀ ਕਿਹਾ? ਜਾਓ ਪੁੱਤਰ ਕ ਉਹਨਾਂ ਨੇ ਕਿਹਾ ਨਹੀਂ ਰਹਿਣ ਦਿਓ?
ਨਾ ਜੀ, ਮਾਤਾ ਨਹੀਂ ਕਹਿੰਦੀ ਸੀ।
ਅੱਛਾ ਜੀ।
ਮਾਤਾ ਦਾ ਉਹਨੇ ਆਪਣਾ ਜੀ ਦੇਖੋ ਘਰ ਵਾਲਾ ਗਵਾਇਆ ਨਾ ਪਿਛਲੇ ਅੰਦੋਲਨ ਦੌਰਾਨ, ਸੋ ਡਰ ਹੁੰਦਾ ਜਿਹੜਾ ਬਹੁਤ ਬੰਦੇ ਦੇ ਮਨ 'ਚ ਬਹਿੰਦਾ ਕਿ ਫੇਰ ਅੰਦੋਲਨ ਚੱਲਦਾ, ਫੇਰ ਗੋਲੀਬਾਰੀ ਹੁੰਦੀ ਆ, ਘਰੇ ਖਬਰਾਂ ਦੇਖਦੇ ਰਹਿੰਦੇ ਆ, ਮਨ ਬਹੁਤ ਭਾਵੁਕ ਹੁੰਦਾ, ਦੁਖੀ ਹੁੰਦਾ।
ਜੀ।
ਉਹ ਕਹਿੰਦੀ ਨਹੀਂ ਨਾ ਜਾ।
ਅੱਛਾ ਜੀ।
ਪਰ ਜਿਹੜਾ ਮੇਰਾ ਮਨ ਆ, ਕਿਉਂਕਿ ਮੈਂ ਬਹੁਤ ਸਮਾਂ ਦਾ ਮੈਂ ਅੰਦੋਲਨਾਂ 'ਚ, ਮੈਂ ਦੇਖੋ ਮੇਰੇ ਹਿੱਸੇ ਹੀ ਇੱਕ ਕਨਾਲ ਜ਼ਮੀਨ ਆਉਂਦੀ ਆ ਬਾਈ ਜੀ, ਬਾਰਾਂ ਬਿਸਵੇ ਹੁੰਦੇ ਨੇ। ਠੀਕ ਆ ਜੀ।
ਸਿੰਘੂ ਟਿੱਕਰੀ ਜਿਹੜਾ ਪਿਛਲਾ ਅੰਦੋਲਨ ਚੱਲਿਆ, ਮੈਂ ਸਾਢੇ ਤਿੰਨ ਮਹੀਨੇ ਉੱਥੇ ਦਿੱਲੀ ਦੀਆਂ ਸੜਕਾਂ ਤੇ ਗੁਜ਼ਾਰੇ ਨੇ ਆਪਣੇ ਪੰਜਾਬ ਦੇ ਲੋਕਾਂ ਲਈ, ਪੰਜਾਬ ਦੇ ਲਈ।
ਪਿਤਾ ਦੀ ਮੌਤ ਤੋਂ ਬਾਅਦ?
ਨਹੀਂ, ਪਹਿਲ ਹਾਂਜੀ, ਨਾਲੇ ਵਿਚਰਦੇ ਹੁੰਦੇ ਸੀ ਉਹਨਾਂ ਦੇ ਪਹਿ ਉਹ ਤੋਂ ਪਹਿਲਾਂ ਵੀ, ਉਹਨਾਂ ਤੋਂ ਬਾਅਦ ਚ ਵੀ ਜਾਂਦਾ ਰਿਹਾ ਮੈਂ ਜੀ।
ਉਹਨਾਂ ਨਾਲ ਹੀ ਸੀ? ਅੱਛਾ ਜੀ।
ਤੇ ਮੈਂ ਆਪਣੀ ਜਿਹੜੀ ਮੈਂ ਕਿਉਂਕਿ ਇਹ ਬੰਦੇ 'ਚ ਅਣਖ ਹੁੰਦੀ ਆ, ਇਹ ਜਿਹੜੀ ਅਣਖ ਹੁੰਦੀ ਆ, ਅਣਖੀ ਲੋਕ ਹੁੰਦੇ ਨੇ, ਇਹ ਕਿਸੇ ਨੂੰ ਉਡੀਕਦੇ ਨਹੀਂ ਹੁੰਦੇ ਹੈਗੇ ਕਿ ਭਾਈ ਆ ਜਾ ਆਪਾਂ ਚੱਲੀਏ, ਇਹਨਾਂ ਨੇ ਆਪ ਹੀ ਉੱਠ ਕੇ ਆ ਜਾਣਾ। ਹੁਣ ਜਿੰਨੇ ਵੀ ਇਹ ਧਰਨੇ ਵਾਲੇ ਨੇ, ਇਹ ਹਮੇਸ਼ਾ ਤੁਹਾਨੂੰ ਜ਼ਰੂਰ ਕਿਤੇ ਨਾ ਕਿਤੇ ਦਿਖਣਗੇ।
ਜੀ।
ਤੇ ਜਿੰਨੇ ਵੀ ਇੱਥੇ ਆਪਣੇ ਨੌਜਵਾਨ ਨੇ ਵਿਚਾਰੇ ਲੋਕਲ ਆ, ਲੋਕਲ ਪਿੰਡਾਂ ਦੇ ਨੇ, ਬਹੁਤ ਸੇਵਾ ਕਰਦੇ ਨੇ ਉਰੇ, ਬਹੁਤ ਸੇਵਾ ਇਹਨਾਂ ਦੀ, ਬਹੁਤ ਚੰਗਾ ਮਾਣ ਹੁੰਦਾ।
ਜੀ। ਜੀ।
ਤੇ ਇਹ ਕਹਿੰਦੇ ਨੇ ਕਿ ਭਾਈ ਜੀ ਕੋਈ ਵੀ ਚੀਜ਼ ਦੀ ਲੋੜ ਆ ਤਾਂ ਅਸੀਂ ਖੜੇ ਆ।
ਜੀ।
ਤੇ ਮੈਂ ਤੇਰਾਂ ਫਰਵਰੀ ਨੂੰ ਦੇਖੋ ਜੀ, ਮੈਨੂੰ ਇੱਕ ਮਨ ਤੇ ਉਹ ਹੁੰਦਾ ਸੀ, ਬੋਝ ਜਿਹਾ ਹੁੰਦਾ ਸੀ ਮੇਰੇ ਮਨ ਤੇ, ਜਿਹੜੀ ਪਿਛਲੀ ਨਵੰਬਰ ਛੱਬੀ ਵੀਹ ਸੌ ਵੀਹ ਚ ਜਦੋਂ ਧਰਨਾ ਆਪਣਾ ਚੱਲਿਆ ਸੀ ਦਿੱਲੀ ਨੂੰ, ਮੈਂ ਘਰੇ ਬੈਠਾ ਹੁੰਦਾ ਸੀ।
ਜੀ। ਜੀ।
ਘਰੇ ਆਪਾਂ ਖਬਰਾਂ ਦੇਖਦੇ ਹੁੰਦੇ ਸੀ ਮੋਬਾਈਲ ਤੇ, ਟੀਵੀ ਤੇ ਦੇਖਣੀ। ਉਦੋਂ ਮਨ 'ਚ ਹੁੰਦਾ ਸੀ ਕਿ ਭਾਈ ਮੈਂ ਕਿਉਂ ਨਹੀਂ ਮੂਹਰੇ ਮੂਹਰੇ ਹੋ ਕੇ ਲੜਿਆ, ਮੂਹਰੇ ਹੋ ਕੇ ਵਧਿਆ, ਕਿਉਂ ਨਹੀਂ ਤੁਰਿਆ ਮੂਹਰੇ ਹੋ ਕੇ।
ਜੀ। ਜੀ।
ਤੇ ਫਿਰ ਜਿਹੜਾ ਉਹ ਲਾਂਭਾ ਸੀ, ਮੈਂ ਐਤਕੀ ਉਹ ਲਾਂਭਾ ਵੀ ਲਾਉਣਾ ਸੀ। ਇਸ ਕਰਕੇ ਮੈਂ ਤੇਰਾਂ ਫਰਵਰੀ ਨੂੰ ਮੋਟਰਸਾਈਕਲ ਚੱਕਿਆ ਪਿੰਡੋਂ, ਨੱਬੇ ਕਿਲੋਮੀਟਰ ਮੇਰਾ ਪਿੰਡ ਪੈਂਦਾ ਜੀ, ਮੈਂ ਆਇਆ ਉਰੇ।
ਠੀਕ ਹੈ ਜੀ।
ਉਰੇ ਆ ਕੇ ਹੀ ਮੈਂ ਤਕਰੀਬਨ ਢਾਈ ਤਿੰਨ ਘੰਟੇ, ਤਿੰਨ ਘੰਟਿਆਂ ਤੋਂ ਵੀ ਵੱਧ ਸਮਾਂ ਹੋ ਸਕਦਾ, ਮੂਹਰੇ ਹੋ ਕੇ ਵਿਚਰਿਆ, ਬੈਰੀਕੇਡ ਭੰਨੇ ਨੇ ਤੇ ਜਿਹੜੇ ਉਹ ਕਿੱਲ ਨੇ ਉਹ ਪੱਟ ਰਹੇ ਸੀ। ਉਸ ਦੌਰਾਨ ਦੋ ਤਿੰਨ ਸੌ ਬੰਬ ਸਿੱਟੇ ਜਾਂਦੇ ਨੇ ਸਾਡੇ ਅਥਰੂ ਗੈਸ ਵਾਲੇ। ਇਨ ਤੁਸੀਂ ਦੇਖਿਆ ਹੋਣਾ ਕਿੰਨੇ ਵੱਡੇ ਧਮਾਕੇ ਹੁੰਦੇ ਨੇ।
ਜੀ।
ਇੱਕ ਸਿਲਵਰ ਵਾਲਾ ਅਥਰੂ ਗੈਸ ਆ, ਜਦੋਂ ਉਹ ਫਟਦਾ ਉਹ ਇੰਨੇ ਉਹਦੇ ਮਤਲਬ ਸਰੀਰ ਨੂੰ ਕਿਤੇ ਵੀ ਸਰਲੇ ਵੱਜਦੇ ਆ, ਜ਼ਖਮ ਹੁੰਦੇ ਨੇ। ਮੇਰੇ ਵੀ ਚਾਰ ਵਜੇ ਉਸ ਦੌਰਾਨ ਆ ਪੱਟ ਤੇ ਗੋਲਾ ਵੱਜਦਾ ਹੀ, ਤੇ ਫਿਰ ਵੀ ਮੈਂ ਪਰਮਾਤਮਾ ਦਾ ਚਲੋ ਧੰਨਵਾਦ ਕਰਦਾ ਕਿ ਉਹ ਜੇ ਮੈਂ ਸੱਚੇ ਹੋ ਕੇ ਮੂਹਰੇ ਤੁਰਿਆ ਫਿਰਦਾ, ਉਹਨੇ ਮੈਨੂੰ ਬਚਾਇਆ ਵੀ ਆ। ਇਸ ਕਰਕੇ ਮੈਂ ਤੁਰਦਾ ਫਿਰਦਾ ਬਈ, ਤੇ ਮੈਂ ਜਦੋਂ ਤੱਕ ਮੇਰੇ ਸਾਹ ਨੇ ਮੈਂ ਜ਼ਰੂਰ ਆਪਣੇ ਲੋਕਾਂ ਲਈ, ਆਪਣੇ ਪੰਜਾਬ ਲਈ ਤੁਰਦਾ ਰਹੂੰਗਾ।
ਜੀ।
ਮਾਣ ਹੁੰਦਾ ਕਿਉਂਕਿ ਆਪਣੇ ਗੁਰੂ ਪੀਰਾਂ ਨੇ ਆਪਾਂ ਨੂੰ ਸਿਖਾਇਆ। ਸਾਡੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਛੋਟੀ ਜਿਹੀ ਉਮਰ ਵਿੱਚ ਸ਼ਹੀਦੀਆਂ ਪ੍ਰਾਪਤ ਕੀਤੀਆਂ ਨੇ। ਉਹ ਹਮੇਸ਼ਾ ਸਿਖਾਉਂਦੇ ਨੇ ਕਿ ਭਾਈ ਆਪਣੇ ਕੁਰਬਾਨੀ ਬਹੁਤ ਵੱਡੀ ਆ, ਹਨਾ, ਆਪਣੇ ਲੋਕਾਂ ਨੂੰ ਹਮੇਸ਼ਾ ਤਿਆਰ ਰਹਿਣਾ ਚਾਹੀਦਾ।
ਜੀ।
ਆਪਣੇ ਜਿਹੜੇ ਸਿੰਘ ਸੂਰਮੇ ਨੇ ਹਮੇਸ਼ਾ ਤਿਆਰ ਰਹੇ ਨੇ। ਇਸ ਕਰਕੇ ਆਪਾਂ ਜਦੋਂ ਇਹਨਾਂ ਦਾ ਇਤਿਹਾਸ ਪੜ੍ਹਦੇ ਹਾਂ, ਸੁਣਦੇ ਹਾਂ, ਬਾਰਾ ਸੁਣਦੇ ਆ, ਤਾਂ ਆਪਣੇ 'ਚ ਜਿਹੜਾ ਖੂਨ ਆ ਆਪਣਾ ਪੰਜਾਬ ਦਾ, ਇਹ ਜ਼ੋਰ ਮਾਰਦਾ, ਅੱਗੇ ਵੱਧਦਾ।
ਜੀ।
ਹੁਣ ਦੇਖੋ ਇੱਥੇ ਤਾਮਿਲਨਾਡੂ ਦੇ ਫਿਰਦੇ ਸੀ ਅੱਜ ਕਿਸਾਨ, ਉਹ ਤਾਮਿਲਨਾਡੂ ਤੋਂ ਵੀ ਇੱਥੇ ਆਏ ਨੇ।
ਜੀ ਬਿਲਕੁਲ।
ਬਹੁਤ ਪ੍ਰਭਾਵਿਤ ਹੁੰਦੇ ਨੇ ਪੰਜਾਬੀਆਂ ਤੋਂ। ਜਿੰਨੀਆਂ ਵੀ ਜੰਗਾਂ ਪੰਜਾਬੀਆਂ ਨੇ ਜਿੱਤੀਆਂ ਨੇ, ਮੁਗਲ ਖਤਮ ਕੀਤੇ ਨੇ, ਸਿੱਖਾਂ ਨੇ ਖਤਮ ਕੀਤੇ ਨੇ। ਅੰਗਰੇਜ਼ ਕਿਹਨਾਂ ਨੇ ਭਜਾਏ ਨੇ? ਸਿੱਖਾਂ ਨੇ ਭਜਾਏ ਨੇ। ਸਭ ਤੋਂ ਵੱਧ ਕੁਰਬਾਨੀਆਂ ਸਿੱਖਾਂ ਦੀਆਂ ਨੇ। ਉਹ ਤੋਂ ਬਾਅਦ ਜਿਹੜੇ ਅੰਦੋਲਨ ਚੱਲਦੇ ਨੇ, ਇਹਨਾਂ ਦੀ ਸ਼ੁਰੂਆਤ ਕੌਣ ਕੀਤੀ ਆ? ਸਿੱਖਾਂ ਨੇ ਕੀਤੀ ਆ, ਪੰਜਾਬੀਆਂ ਨੇ ਕੀਤੀ ਆ। ਉਹ ਤੋਂ ਬਾਅਦ ਦੇਖ ਲਓ ਆਪਣੇ ਸਟੇਟਾਂ ਨਾਲ ਰਲਣ ਲੱਗ ਗਈ ਆ। ਉਹ ਤੋਂ ਬਾਅਦ ਜਿਹੜੇ ਹੋਰ ਮੁਲਕ ਨੇ ਅੰਗਰੇਜ਼, ਤੁਸੀਂ ਆਹ ਪਿੱਛੇ Interview ਦੇਖਿਆ ਸੀ ਜਰਮਨ ਦਾ, ਸ਼ਾਇਦ ਉਹ ਅੰਗਰੇਜ਼ ਸੀ ਉਰੇ ਆਏ ਸੀ, ਉਹ ਮਾਣ ਕਰਕੇ ਗਿਆ ਕਿ ਭਾਈ ਆਹ ਪੰਜਾਬੀ ਸਾਨੂੰ ਸਿਖਾ ਰਹੇ ਨੇ ਕਿਵੇਂ ਧਰਨੇ ਲਾਉਣੇ ਆ, ਕਿਵੇਂ ਅੱਗੇ ਵਧਾਉਣਾ। ਇਸ ਕਰਕੇ ਬਹੁਤ ਸਿੱਖਣ ਨੂੰ ਮਿਲਦਾ। ਸੋ ਆਪਾਂ ਮਾਣ ਕਰਦੇ ਆ ਕਿ ਅਸੀਂ ਇੰਨੇ ਚੰਗੇ ਪੰਜਾਬ 'ਚ ਜੰਮੇ ਆ, ਇਸ ਸਿੱਖ ਧਰਮ 'ਚ ਜੰਮੇ।